ਸਾਡੇ ਸਾਰੇ ਸਾਥੀਓ ਸਾਡਾ ਧੰਨਵਾਦ ਬਿਫੋਰ ਹੀ ਸੱਜਣ ਤੇ ਤੁਸੀਂ ਪਹੁੰਚੇ ਹੋ ਤੁਹਾਡਾ ਅਸੀਂ ਦੁਆਰੇ ਤੇ ਧੰਨਵਾਦ ਕਰਦੇ ਆਂ ਆਪਣੀ ਜਥੇਬੰਦੀ ਵੱਲੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆਪਾਂ ਇਹ ਸੋਗ ਭਰੇ ਮਾਹੌਲ ਦੇ ਵਿੱਚ ਹੋ ਰਹੀ ਹੈ ਕਿਉਂਕਿ ਤਹਾਣੇ ਵਾਲੀ ਜਿਹੜੀ ਮਹਾਪੰਚਾਇਤ ਰੱਖੀ ਸੀ ਅਸੀਂ ਇੱਕ ਬੱਸ ਦਾ ਐਕਸੀਡੈਂਟ ਹੋਣ ਨਾਲ ਸਾਡੇ ਤਿੰਨ ਭੈਣਾ ਜਿਹੜੀ ਸ਼ਹੀਦ ਹੋ ਗਈਆਂ ਇੱਕ ਸਾਥੀ ਸਾਡਾ ਜਲਦੀ ਹੀ ਮੌਤ ਨਾਲ ਜੂਝ ਰਿਹਾ ਹੈ ਤੇ ਵਾਕੀਗੋ ਸਾਰੇ ਬੰਦੇ ਸਾਡੇ ਸੱਜਖਮੀ ਨੇ 6-7 ਬੰਦੇ ਗੰਬੀਰ ਤੇ ਅਖਮੀ ਨੇ ਤੇ ਲਗਭਗ 54 ਬੰਦੇ ਸੀ ਉਸ ਬਸ ਤੋਂ ਜਿੰਨਾਂ ਦੇ ਸਾਰਿਆਂ ਦੇ ਸੱਟਾ ਫੇਟਾਂ ਲੱਗੀਆਂ ਨੇ ਕਿਸ ਦੇ ਘਟਾ ਕਿਸ ਦੇ ਬਾਦ ਤੇ ਕੱਲ ਅਸੀਂ ਪ੍ਰੈਸ ਕਾਨਫਰੰਸ ਬਰਨਾਲੇ ਕਰਕੇ ਪ੍ਰਸ਼ਾਸਨ ਨੂੰ ਦੱਸਿਆ ਸੀ ਤੇ ਇਹ ਜਖਮੀਆਂ ਦਾ ਫੌਰੀ ਇਲਾਜ ਕੀਤਾ ਜਾਵੇ ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜੇ ਤਿੰਨ ਭੈਣਾ ਸਾਡੀਆਂ ਸ਼ਹੀਦ ਹੋ ਗਈਆਂ ਉਹਨਾਂ ਨੂੰ ਕੰਪਨਸੇਸ਼ਨ ਤੇ ਸਰਕਾਰੀ ਨੌਕਰੀ ਤੇ ਉਹਨਾਂ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ ਤਕਰੀਬਨ 14 ਘੰਟੇ ਹੋ ਗਏ ਇਹ ਗੱਲ ਪ੍ਰੈਸ ਦੇ ਸਾਹਮਣੇ ਸਾਡੀ ਗਈ ਨੂੰ ਪਰ ਸਰਕਾਰ ਨੇ ਅਜ ਤੱਕ ਇਹਦੇ ਕੋਈ ਕੰਮ ਨਹੀਂ ਧਰਿਆ ਇਸ ਕਰਕੇ ਅਸੀਂ ਫੈਸਲਾ ਕੀਤਾ ਹੈ ਵੇ ਕੱਲ ਨੂੰ ਬਰਨਾਲੇ ਦੇ ਕਿਚੈ ਡੀਸੀ ਦੇ ਦਫਤਰ ਅੱਗੇ ਤੇ ਬਟਿੰਡੇ ਦੇ ਦਿਸ ਦਫਤਰ ਅੱਗੇ ਧਰਨੇ ਲਾਏ ਜਾਣਗੇ ਤੇ ਸਰਕਾਰ ਜਿੰਨਾ ਚਿਰ ਤੱਕ ਇਹ ਸ਼ਰਤਾਂ ਪੂਰੀਆਂ ਨਹੀਂ ਕਰਦੀ ਉਹਨਾਂ ਚਿਰ ਇਹ ਧਰਨੇ ਚੱਲਣਗੇ ਅਸੀਂ ਆਪਣੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਹੈ ਬਾਕੀ ਗੱਲਾਂ ਜਿਹੜੀਆਂ ਨੇ ਰਹਿ ਲੀਆਂ ਆ ਉਹ ਸਾਥੀ ਠੰਡਾ ਸੁਨੇ ਕਰਦੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਬਹੁਤ ਹੀ ਦੁਖਦਾਈ ਘਟਨਾ ਦੇ ਸਬੰਧ ਚ ਆਪਾਂ ਇਕੱਠੇ ਹੋਏ ਆ। ਅਸੀਂ ਗੱਲ ਬਰਨਾਲੇ ਵੀ ਸਾਰੇ ਜ਼ਖਮੀਆਂ ਦਾ ਪਤਾ ਲਿਆ ਅੱਜ ਅਸੀਂ ਇੱਥੇ ਏਮਜ ਦੇ ਵਿੱਚ ਆਏ ਆ। ਜੰਦੀ ਇਹ ਗੱਲ ਅਫਸੋਸ ਨਾਲ ਕਹੀ ਪੈਂਦੀ ਹੈ। ਕੀ ਪਤਾ ਨਹੀਂ ਉਹਨਾਂ ਕੋਲੇ ਬੈੱਡਾਂ ਦਾ ਤੋੜਾ ਹੈ ਜੰਦੀ ਧੱਕੇ ਨਾਲ ਜਿਹੜੇ ਮਰੀਜ਼ ਆ ਜੇ ਛੁੱਟੀ ਦੇਣ ਦੇ ਕਾਬਲ ਨਹੀਂ ਹੈਗੇ ਉਹਨਾਂ ਨੂੰ ਛੁੱਟੀ ਦਿੱਤੀ ਗਈ। ਜਿਹੜੇ ਸਿਹਤ ਮੰਤਰੀ ਆ ਉਹਨਾਂ ਦਾ ਫੋਨ ਵੀ ਆਇਆ ਸੀ ਉਹਨਾਂ ਕੋਲੇ ਵੀ ਇਤਰਾਜ਼ ਕੀਤਾ ਇਹ ਉਸ ਤੋਂ ਬਾਅਦ ਉਹ ਮੋੜ ਦਾਖਲ ਕਰਨ ਦੀ ਆ ਗਈ ਫਿਰ ਇਸ ਗੱਲ ਤੇ ਜਿੱਦ ਕਰ ਲੇ ਕਿ ਮੋੜ 950 ਰੁਪਏ ਜਮ੍ਹਾਂ ਕਰਾਓ ਜਦੋਂ ਕਿ ਸਾਰਾ ਲਾਜ ਸਰਕਾਰੀ ਤੌਰ ਤੇ ਮੰਨਿਆ ਵੀ ਇਸੇ ਕਰਾਂਗੇ ਇਸ ਕੇ ਹੁੰਦਾ ਬਿਹਾਰ ਹੈ ਤੇ ਰਾਤ ਨੂੰ ਬੰਦੇ ਬਿਲਕਦੇ ਆ ਔਖੇ ਹੁੰਦੇ ਆ ਸਾਡੇ ਬੰਦੇ ਜਾਂਦੇ ਆ ਵੀ ਇਹਨਾਂ ਨੂੰ ਭਾਈ ਕੋਈ ਦਵਾਈ ਬੂਟੀ ਦਿਓ ਜਿਹਦੇ ਨਾਲ ਮਾੜਾ ਮੋਡਾ ਦਰਦ ਘਟ ਜਾਣਾ ਹੋ ਜਾਂਦੀ ਘੰਟਿਆਂ ਵੱਧੀ ਕੋਈ ਪਰਵਾਹ ਨਹੀਂ ਕਰ ਰਿਹਾ ਇਹ ਗੱਲ ਆ ਕਿ ਉਹਨਾਂ ਦੇ ਇੰਚਾਰਜ ਨੂੰ ਮਿਲੇ ਆ ਉਹਨਾਂ ਨੇ ਸਾਫ਼ ਹੀ ਕਿਹਾ ਜੀ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਨਾ ਕੋਈ ਸਮੱਸਿਆ ਬਦਾ ਹੁੰਦੀ ਹੈ ਡਿੱਕੇ ਤਾਂ ਪੈ ਜਾਂਦੀ ਹੈ ਇਹ ਹੈਗਾ ਇਸ ਹਾਲਤ ਵਿੱਚ ਅਸੀਂ ਕੱਲ ਜਿਹੜੇ ਜੱਜ ਕਰਨ ਜੀ ਹੈਗੇ ਅਸੀਂ ਤਾਂ ਸੱਜੀ ਬਾਂ ਕਹਿੰਦੇ ਆ ਮੁੱਖ ਮੰਤਰੀ ਜੀ ਉਹਨਾਂ ਨੂੰ ਮੇਰੇ ਨਾਲ ਮੈਂ ਦੋ ਵਾਰੀ ਦਫਾ ਗੱਲ ਕੀਤੀ ਹੈ ਕਿਰਪਾ ਕਰੇ ਵੀ ਫੌਰੀ ਜਿਹੜੇ ਮਰੀਜ਼ਾਂ ਨੂੰ ਸਾਹਮਣੇ ਕੋਈ ਹੋਰ ਨੁਕਸਾਨ ਨਾ ਹੋ ਜੇ ਦੂਜੀ ਵਾਰ ਮਨ ਨੂੰ ਸਾਫ਼ ਕਿਹਾ ਵੀ ਸਾਨੂੰ ਇਸ ਗੱਲ ਤੇ ਜਿਟੇਸ਼ਨ ਕਰਨੀ ਪਵੇ ਸਾਡੇ ਵਾਸਤੇ ਅਫਸੋਸ ਦੀ ਗੱਲ ਹੈ ਤੇ ਸਰਕਾਰ ਜਿਹੜੇ ਨੇ ਕੋਈ ਦੇਣਾ ਅਸੀਂ 10-10 ਲੱਖ ਰੁਪਇਆ ਕਹੇਬ ਜਿਹੜੇ ਔਰਤਾਂ ਦੀ ਸਾਡੇ ਭੈਣਾਂ ਦੀ ਮੌਤ ਹੋ ਗਈ 10-10 ਲੱਖ ਰੁਪਇਆ ਦਿਓ ਉਹਨਾਂ ਦੇ ਜੋ ਕਰਜ਼ਾ ਹੈ ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ ਉਹੋ ਖਤਮ ਕਰੋ ਉਹਨਾਂ ਦੇ ਪਰਿਵਾਰ ਨੂੰ ਜਿੰਨੇ ਇੱਕ ਜੀ ਨੂੰ ਸਰਕਾਰੀ ਨੌਕਰੀ ਦਿਓ ਇਹ ਉਹਨਾਂ ਮ੍ਰਿਤਕ ਪਰਿਵਾਰਾਂ ਨਾਲ ਸਾਡੀ ਮੰਗ ਸਵੰਤ ਹੈ ਇਸ ਤੋਂ ਇਲਾਵਾ ਜਿਹੜੇ ਜ਼ਖਮੀ ਹੈ ਜਿਹੜੇ ਬਹੁਤ ਗੰভীর ਜ਼ਖਮੀ ਹੈ ਉਹਨਾਂ ਵਾਸਤੇ ਅਸੀਂ 5 ਲੱਖ ਦੀ ਮੰਗ ਕੀਤੀ ਹੈ ਜਿਹੜੇ ਥੋੜੇ ਜਾ ਕੇ ਉਹਨਾਂ ਵਾਸਤੇ 2 ਲੱਖ ਦੀ ਮੰਗ ਕੀਤੀ ਐ ਪਰ ਇਹ ਗੱਲ ਮੈਂ ਬਹੁਤ ਸਾਫ਼ ਸ਼ਬਦਾਂ ਚ ਰਾਤ ਜਿਸ ਕਰਨ ਜਿਹਨੂੰ ਕਹੀ ਕਿ ਦੇਖੋ ਸਾਨੂੰ ਇਸ ਗੱਲ ਤੇ ਤੁਸੀਂ ਐਜੀਟੇਸ਼ਨ ਨਾਲ ਲੜਾਇਓ ਤੁਸੀਂ ਐਜੀਟੇਸ਼ਨ ਨਾਲ ਲੜਨ ਤੋਂ ਬਾਅਦ ਵੀ ਇਹ ਗੱਲਾਂ ਸਾਨੂੰ ਪੂਰੀਆਂ ਕਰਨੀਆਂ ਪੈਣੀਆਂ ਜਿਸ ਕੇ ਹੁੰਦੀ ਘਟਨਾ ਕਰਮ ਹੈ ਗਿਆ ਇਹਦੇ باوجود ਉਹਨਾਂ ਨੇ ਕਿਹਾ ਵੀ ਕੋਈ ਨਾ ਸੀ ਵਿਚਾਰਦੇ ਆ ਪਰ ਸਾਨੂੰ ਮੋੜ ਮਾਂ ਹਜੇ ਤੱਕ ਕੁਝ ਨਹੀਂ ਆਇਆ ਇਸ ਮਜਬੂਰੀ ਚ ਸਾਡੀ ਇੰਨੀ ਠੰਡ ਦੇ باوجود ਤੋਂ ਨਾ ਵੀ ਪੈਣੀ ਐ ਸਾਡੀ ਇਹ ਮਜਬੂਰੀ ਬਣ ਗਈ ਕਿ ਦੋਨਾਂ ਜ਼ਿਲ੍ਹਿਆਂ 'ਚ ਇਧਰ ਬਠਿੰਡੇ ਡੀਸੀ ਸਾਹਿਬ ਦੇ ਤੇ ਉਧਰ ਬਨਾਲੇ ਦੇ ਡੀਸੀ ਸਾਹਿਬ ਦੇ ਇਹ ਲਗਾਤਾਰ ਧਰਨੇ ਜਾਰੀ ਰਹਿਣਗੇ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨਿਆ ਜਾਂਦੀਆਂ ਕਿਰਾਸੀਂ ਸਾਰੇ ਲੋਕਾਂ ਨੂੰ ਦੱਸਣ ਵਾਸਤੇ ਕਿ ਘਟਨਾ ਕਰਮ ਕਿੱਡਾ ਹੈ ਉਹ ਸਦਾਨ ਰੂਪ 'ਚ ਧਰਨੇ ਚਲਾਵਾਂਗੇ ਉਸੇ ਦਾ ਕੋਈ ਵਿਗਨ ਬੌਣ ਦੀ ਸਕੀਮ ਨਹੀਂ ਸਾਡੀ ਮੋਢਲੇ ਦੇ ਨਾਲ 'ਚ ਜੇ ਇਹ ਨੌ ਤਿੱਕਰ ਵੀ ਮੰਗਾਂ ਨਹੀਂ ਮੰਨਦੀਆਂ ਨੌ ਨੂੰ ਕਿਉਂਕਿ ਸਾਡਾ ਵਾ ਮੋਗੇ ਦੇ ਵਿੱਚ ਬਹੁਤ ਭਾਰੀ ਜਿਹੜੀ ਮਹਾ ਪੰਚਾਇਤ ਹੈਗੀ ਹੈ ਪੰਜਾਬ ਦੀਆਂ ਸਾਰੀਆਂ ਜਿੱਥੇ ਬੰਨੀਆਂ ਹੈ ਹਰਿਆਣੇ ਦੇ ਵਿੱਚੋਂ ਵੀ ਸਾਡੇ ਸਾਥੀਆਂ ਨੇ ਕੁਝ ਨਹੀਂ ਆਉਣਾ ਜੱਥੇਬੰਦੀਆਂ ਵਾਲੇ ਨੇ ਤੇ ਉਦਲੇ ਸਾਰੇ ਆਗੂ ਵੀ ਆਉਣਗੇ ਇਸ ਕੇਮ ਦੇ ਉਹ ਅਸੀਂ ਬਹੁਤ ਜ਼ੋਰ ਨਾਲ ਸਿਰੇ ਲਾਉਣੀ ਹੈ ਕੱਲ ਵੀ ਅਸੀਂ ਬਹੁਤ ਜ਼ੋਰ ਨਾਲ ਉਥੇ ਗਏ ਆ ਕੱਲ ਬਹੁਤ ਜ਼ਿਆਦਾ ਧੁੰਦ ਸੀਗੀ ਠੀਕ ਹੈ ਉਹਦੇ ਵਿੱਚ ਧੁੰਦ ਦਾ ਵੀ ਰੋਲ ਹੋ ਉਦੋਂ ਕਾ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਇੰਨੇ ਧੁੰਦ ਦੇ ਵਿੱਚ ਡਰਾਈਵਰ ਕੰਨ ਨਾਲ ਫੋਨ ਲਾ ਕੇ ਸੁਣਦਾ ਸਾਡੇ ਬੰਦਿਆਂ ਦੇ ਰੋਕਣ ਦੇ باوجود ਉਹਨੇ ਫੋਨ ਨਹੀਂ ਲਾਇਆ ਨਹੀਂ ਲੋਡ ਸੀਗੀ ਇਹੀ ਧੁੰਦ ਦੇ ਵਿੱਚ ਖੜਾ ਕੇ ਕਰ ਲੰਦਾ ਜੇ ਕੋਈ ਅਵਰਜੈਂਸੀ ਸੀ ਪਰ ਜਦੋਂ ਬੱਸ ਬੇਕੰਟਰੋਲ ਹੋਈ ਆ ਜਿਹੜੇ ਪੁਲਿਸ ਉਡਾਉਣੇ ਲਈ ਸੀ ਚਾਹੀਦੀ ਬੱਸ ਠੀਕ ਆ ਸੀ ਮੰਨ ਸਕਦੇ ਆ ਵੀ ਧੁੰਦ ਕਰਕੇ ਉਧਰ ਚੜ ਗਈ ਜਦੋਂ ਬੱਸ ਬੇਕੰਟਰੋਲ ਹੋਈ ਐ ਜਦੋਂ ਲੱਗਿਆ ਵੀ ਵਸ ਤਾਂ ਪਲਟੂ ਗਿਆ ਹੁਣ ਕੰਟਰੋਲ ਨਹੀਂ ਹੋਣੀ ਜਿਉਂਦੀ ਆਪਸਾਲ ਮਰ ਗਿਆ ਚੱਲਦੀ ਬੱਸ ਚੋਂ ਮਤਲਬ ਛੱਡਤਾ ਤੇ ਬੱਸ ਫਿਰ ਜਿੱਦਨੂ ਮਰਜੀ ਗਈ ਉਲਟੀ ਐ ਤੇ ਸਾਡੀ ਉੱਥੇ ਜਨਨ ਵੀ ਕੋਈ ਵੀ ਜੇ ਦੇਖਦਾ ਉੱਥੇ ਖੜ੍ਹ ਨਹੀਂ ਸਕਦਾ ਇਸ ਕੇ ਹੁੰਦੀ ਉੱਥੇ ਹਾਲਤ ਸੀ ਸਾਡੇ ਜਿਹੜੀਆਂ ਲੋਥਾਂ ਵੀ ਬਣ ਗਈਆਂ ਜਿਹੜੀਆਂ ਜ਼ਿੰਦਗੀਆਂ ਸੀ ਤੇ ਦੂਜਿਆਂ ਦੀ ਹਾਲਤ ਜੇ ਹੀ ਠੰਢ ਸੀ ਬਹੁਤ ਮਾੜੀ ਐ ਤੰ ਇਹਦੇ ਚ ਜਿਹੜੇ ਜ਼ਖਮਿਆਂ ਚੋਂ ਸਾਡੇ ਕੋਠੇ ਗੁਰੂ ਦੇ ਬਸੰਤ ਸਿੰਘ ਹੈ ਸਾਡੇ ਜ਼ਿਲ੍ਹੇ ਦੇ ਆਗੂ ਵੀ ਸੀਗੇ ਉਹ ਬਹੁਤ ਸੇਰੀਅਸ ਹਾਲਤ ਚ ਹੈ ਪਰਿਵਾਰ ਨੂੰ ਲੱਗਦਾ ਵੀ ਕਿਤੇ ਹੋਰ ਲੈ ਜੀਏ ਅਸੀਂ ਅੱਜ ਸਾਰੇ ਡਾਕਟਰ ਨੂੰ ਵੈਸੇ ਮਿਲ ਕੇ ਆਏ ਆ ਪ੍ਰਾਈਵੇਟ ਡਾਕਟਰ ਨਾਲ ਵੀ ਅਸੀਂ ਸਲਾਹ ਦਾ ਬਸ ਬਰਾ ਕਰਿਆ ਉਹਨਾਂ ਨੇ ਕਿਹਾ ਵੀ ਕੇਰੋਂ ਦੇ ਖੇਚ ਖੁਚ ਲਾਈ ਹੈ ਜੇ ਉਹਨੂੰ ਤੁਸੀਂ ਚੱਕ ਗਏ ਆ ਪਾ ਕਿਤੇ ਵੀ ਸ਼ਿਫਟ ਕਰਾਂਗੇ ਇਹ ਖਤਰਾ ਵੱਧ ਸਕਦਾ ਉਹਦੀ ਜਾਨ ਨੂੰ ਕੇਰੋਂ ਨੂੰ ਉੱਥੇ ਜੋ ਇਲਾਜ ਚੱਲਦਾ ਉਹ ਠੀਕ ਆ ਉਹਨੂੰ ਇਲਾਜ ਚੱਲਣਾ ਚਾਹੀਦਾ ਅਸੀਂ ਪਰਿਵਾਰਾਂ ਨੂੰ ਵੀ ਬੇਨਤੀ ਕੀਤੀ ਵੀ ਉੱਥੇ ਦੇਖੋ ਤੁਸੀਂ ਉਹ ਕਹਿੰਦੇ 24 ਘੰਟੇ ਤੱਕ ਇਹ ਦੇਖਦੇ ਆ ਵੀ 24 ਘੰਟੇ ਤੱਕ ਅਸੀਂ ਬਿਲਕੁਲ ਹੀ ਨਹੀਂ ਹਲਾਉਣਾ ਉਂ ਅਸੀਂ ਜਿੰਨੇ ਵੀ ਉੱਥੇ ਕੋਈ ਜ਼ਖਮੀ ਹੈਗੇ ਜਾਂ ਕਿਸੇ ਪਰਿਵਾਰਾਂ ਦੀ ਤਸੱਲੀ ਨਹੀਂ ਅਸੀਂ ਸਾਰਿਆਂ ਨੂੰ ਐਂ ਜਿਵੇਂ ਇਕੱਠੇ ਕਰਕੇ ਗੱਲ ਕਹੀ ਹੈ ਸਾਰਿਆਂ ਨੂੰ ਮਿਲ ਕੇ ਆਏ ਆ ਵੀ ਸਾਡੀ ਤਾਂ ਲਗਭਗ ਤਸੱਲੀ ਹੈ ਜਿਹੜਾ ਉੱਥੇ ਚੱਲ ਰਿਹਾ ਹੈ ਅਡੰਡਾ ਸਿਵਲ ਪ੍ਰਸ਼ਾਸਨ ਪਹੁੰਚਾ ਜੋ ਸੀਗੇ ਨਹੀਂ ਉੱਥੇ ਆਪਣੇ ਐਸਡੀਐਮ ਸਾਹਿਬ ਪਹੁੰਚੇ ਸੀਗੇ ਤਹਿਸੀਲਦਾਰ ਸਾਹਿਬ ਪਹੁੰਚੇ ਸੀਗੇ ਕੋਈ ਰਾਤ ਵੀ ਤਹਿਸੀਲਦਾਰ ਸਾਹਿਬ ਗਏ ਆ ਉੱਥੇ ਉਹਾਨੂੰ ਪਤਾ ਲੱਗੇ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ ਅਸੀਂ ਤਾਂ ਆਹ ਫੋਨ ਕਰਿਆ ਨਰਿੰਦਰ ਭਗਵਤ ਜੀ ਹੈਗੇ ਆ ਆਪਣੇ ਲਾਹਣ ਸਿੰਘ ਸੇਵੇ ਵਾਲੇ ਹੈਗੇ ਆ ਪੰਜਾਬ ਕੇ ਮਜ਼ਦੂਰੀ ਜਿੱਥੇ ਬੰਦੇ ਜਨ ਫੈਕਟਰੀ ਹੈ ਉੱਥੇ ਸੀਗੇ ਰਾਤ ਨੂੰ ਉਹਨਾਂ ਨੇ ਕਿਹਾ ਵੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਮਰੀਜ਼ਾਂ ਦੀ ਹਾਲਤ ਬਹੁਤ ਮਾੜੀ ਹੈ ਫਿਰ ਸ਼ਾਇਦ ਉਹਨਾਂ ਨੇ ਕੋਈ ਕਿਹਾ ਕਹਾਇ ਰਾਤ ਨੂੰ ਫਿਰ ਕੋਈ ਥੋੜੀ ਬਹੁਤੀ ਆਫਲ-ਬਾਫਲ ਹੋਈ ਆ ਉਦੀ ਵੀ ਠੀਕ ਆ ਸਾਡੇ ਪਹਿਲਾਂ ਤਿੰਨ ਗਏ ਆ ਇੱਕ ਮੌਤ ਜਿੰਦਗੀ ਮੌਤ ਦੀ ਲੜਾਈ ਲੜ ਰਿਹਾ ਜੀ ਬਾਹਲੀ ਗਰੰਟੀ ਵੀ ਕਰ ਸਕਦੇ ਕਿ ਉਹਦਾ ਕੀ ਬਣੂ ਪੇ ਉਹਦੇ ਨਾਲ ਜੇ ਸਾਨੂੰ ਵੀ ਪਾਉਣਾ ਕੋਈ ਲਾਠੀ ਚਾਲ ਕਰਕੇ ਗੋਲੀਆਂ ਚਲਾ ਕੇ ਜਿਵੇਂ ਭਾਰਤ ਮਾਲਾ ਤੇ ਚਲਾਈ ਐ ਝੋਨੇ ਵੇਲੇ ਚਲਾਈ ਐ ਗੈਸ ਪਾਈਪ ਲਾਈਨ ਤੇ ਚਲਾਈ ਐ ਕਿੰਨੀਆਂ ਕੱਟਿਆ ਪੰਨੀਆ ਕਿੰਨੇ ਬੰਦੇ ਸਾਡੇ ਜ਼ਖਮੀ ਹੋਏ ਆ ਜੇ ਸਰਕਾਰ ਨੇ ਇਹੋ ਜਿਹਾ ਕੁਝ ਵੀ ਕਰਨਾ ਹੈ ਉਹ ਕਰ ਲੈ ਪਰ ਅਸੀਂ ਇਹ ਗੱਲਾਂ ਜਿਹੜੀਆਂ ਮੰਗਾਂ ਹੈਗੀਆਂ ਹਰ ਹਾਲਤ ਪੂਰੀਆਂ ਕਰਾਵਾਂਗੇ ਕੋ ਅਸੀਂ ਉਹਨਾਂ ਦੀ ਤਾਂ ਮਿਹਨਤ ਹੀ ਖਾਂਦਾ ਤਾਂ ਬੜਾ ਵਾਰ ਵਾਰ ਕਹਿ ਰਹੇ ਹਾਂ ਕਿ ਸਰਕਾਰ ਨੂੰ ਲੱਗੇ ਮੰਗਾਂ ਪੱਨ ਨੇ ਤੇ ਉਹਨਾਂ ਦੇ ਜਿੰਨਾਂ ਨੂੰ ਜਾਨ ਬਚਾਉਣ ਦੀ ਕੋਸ਼ਿਸ਼ ਕਰ ਪਰ ਤਾਂ ਜੀ ਜਿਸ ਤਰ੍ਹਾਂ ਕੱਲ ਬਹੁਤ ਚੈਸੇ ਤੁਸੀਂ ਕਿੱਤੀ ਹੈਗੇ ਟਾਣੇ ਵਿੱਚ ਤੇ ਆਬਜਨ ਦੇ ਫੋਰੀ ਵਿੱਚ ਇਹ ਦੋ ਅਟੜ ਜਗ੍ਹਾ ਤੇ ਹੋਈਆਂ ਤੇ ਜਿਹੜੇ ਰਾਜਨੀਤਿਕ ਪਾਰਟੀ ਵਾਲਿਆਂ ਦਾ ਫਾਇਦਾ ਚੱਕ ਰਹੇ ਵੀ ਕਿਸਾਨ ਆਪਣੇ ਪਾਟੇ ਪਏ ਦੇਖੋ ਦੋ ਜਗ੍ਹਾ ਪੰਚਾਇਤਾਂ ਹੋਰ ਨਾਲ ਕੋਈ ਫੈਨ ਇਹ ਲੱਗਦਾ ਹੋਵੇ ਜੀ ਇਹ ਲੋਕ ਪਾਟ ਗਏ ਜਾਂ ਜਥੇਬੰਦੀਆਂ ਪਾਟ ਗਈਆਂ ਤਾਂ ਇਹ ਨਹੀਂ ਦੇਖਦੇ ਦਿੱਤੀ ਪਾਣੇ ਪੰਚਾਇਤਾਂ ਦਾ ਚੇਂਜ ਆ ਕਰਦੇ ਆ ਕੇ ਵਰਕਪ੍ਰੈਨ ਲੱਗੇ ਦੋਨਾਂ ਦਾ ਨਿਸ਼ਾਨਾ ਕਿ ਸਟੇਟ ਕੋਈ ਤਾਂ ਨਸਾਨ ਹੈ ਜੇ ਦੋਨੇ ਕੰੂੜੇ ਨਾਲ ਕੋਈ ਰਿਪੇਅਰ ਪਾ ਕੇ ਕਰਦੇ ਲੋੱਖਾਂ ਵਰਸ ਜੱਦੀ ਬੰਦੀ ਵਰਸ ਜੱਦੀ ਬੰਦੀ ਨਾ ਹੋਵੇ ਫੋਰਮ ਵਰਸ ਫੋਰਮ ਨਾ ਹੋਵੇ ਸਟੇਜ ਵਰਸ ਸਟੇਜ ਨਾ ਹੋਵੇ ਦੋਨਾਂ ਦਾ ਨਿਸ਼ਾਨਾ ਤੇ ਸਟੇਟ ਹੁੰਦੀ ਹੈ ਤਾਂ ਜੇ ਸਟੇਜ ਆ ਪੰਜ ਲੱਗ ਜਾਣਗੇ ਕੀ ਨੁਕਸਾਨ ਹੈ ਪਰ ਉਹ ਜਿਹੜੇ ਗੈਰ ਰੈਗੂਲਰਿਕ ਵਾਊਚਰ ਕੈਂਸਲ ਸੀ ਤੁਹਾਡਾ ਗੱਲਬਾਤ ਕੀਤੀ ਸੀ ਤੇ ਡੇਟ ਕਰ ਲਓ ਵੀ ਚਾਰ ਦਿਨ ਨਾ ਕਰੋ ਸਾਡੀ ਹੋ ਜੇ ਕਰਵਾ ਕੋਈ ਸੀ ਨਹੀਂ ਜੀ ਇਹ ਗੱਲਬਾਤਣਾ ਹੋਈ ਨਹੀਂ ਉਹਨਾਂ ਨੇ ਮਤਲਬ ਆ ਸੀ ਨੰਬਰ 27 27 ਨੂੰ ਆਪਾਂ ਲਓ ਦਿਵਾਈ ਦੇ ਕਰਤੀ ਉਹਨਾਂ ਨੇ 95% ਬੋਲੇ ਵੀ ਕਹਿੰਦੇ ਨੇ ਸਰਕਾਰ ਦੇ ਲਵਾਇਓ ਧਰਮਾ ਕਿਹਨ ਨੂੰ ਪਤਾ ਹੋਣਾ ਜੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਹਰਿਆਣਾ ਸਰਕਾਰ ਨੂੰ ਕਿ ਕਿ ਤੁਹਾਨੂੰ ਨਹੀਂ ਪਤਾ ਕੁਛ ਬਣ ਜਾ ਹਰਿਆਣਾ ਸਰਕਾਰ ਨੂੰ ਵੀ ਤੁਸੀਂ ਲਾਏ ਜੇ ਉਦੋਂ ਕਰਮਲੂਕਾ ਸਾਹਿਬ ਆਇਆ ਚਲੋ ਉਹਦੀ ਜਾਣਕਾਰੀ ਸਾਨੂੰ ਗਾਂਧੀ ਗਾਂ ਆਈ ਹੈ ਉਹਦੀ ਪੜਤਾਲ ਦਾ ਮਾਮਲਾ ਹੈ ਗਿਆ ਉਹਨਾਂ ਨੇ ਆਪਦੇ ਪਿੰਡ 'ਚ ਵੀ ਕਿਹਾ ਵੀ ਵੱਧ ਤੋਂ ਵੱਧ ਜਾਓ ਤੇ ਨਾਲ ਭੋੜੀਬੂਰਾ ਪਿੰਡ ਹੈਗਾ ਉੱਥੋਂ ਵੀ ਕਿਹਾ ਜੇ ਉਹ ਭਾਰਤੀ ਜਨਤਾ ਪਾਰਟੀ ਦੇ ਆਗੂ ਐਸ ਵੇਲੇ ਜੇ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਧਰਨਾ ਹੈ ਉਹ ਕਹਿੰਦੇ ਉੱਥੇ ਜਾਓ ਇਹਦਾ ਕੋਈ ਸਿੱਟਾ ਕੀ ਕੱਢੇ ਨੀ ਕੋਲ ਆ ਕਿਸੇ ਬੱਡੇ ਮਲੂਕਾ ਸਾਹਿਬ ਕਰਦਾ ਹੈ ਹਾਂਜੀ ਬੱਡੇ ਮਲੂਕਾ ਸਾਹਿਬ ਦੀ ਹਾਂਜੀ ਉਹ ਗੁਰਪ੍ਰੀਤ ਜੀ ਕਰ ਰਹੇ ਕਿ ਉਹ ਵੱਡੇ ਸਾਹ ਦੇਖੋ ਮਲੂਕਾ ਸਾਹਿਬ ਦੀ ਗੱਲ ਆਈ ਉਹ ਵੱਡਾ ਕਿ ਛੋਟਾ ਸਾਡੇ ਪੜਤਾਲ ਦਾ ਮਾਮਲਾ ਹੈ ਦੇਖੋ ਇਹ ਪੜਤਾਲ ਦਾ ਮਾਮਲਾ ਹੈ ਕਿ ਮੈਂ ਨਹੀਂ ਕਹ ਵੀ ਹਰ ਹਾਲਤ ਪੱਕੀ ਹੈ ਸਾਡੇ ਕੋਲ ਇਹ ਗੱਲ ਆ ਗਈ ਸੋਨ ਅਸੀਂ ਮਤਲ ਦੱਸਤੀ ਹੈ ਪੜਤਾਲ ਜੀ ਧਲੇਵਾਲ ਸਾਹਿਬ ਲੋਕ ਇਸ ਚੀਜ਼ ਨੂੰ ਲੈ ਕੇ ਬੜਾ ਚਿੰਤਿਤ ਨੇ ਵੀ ਜੱਥੇਬੰਦੀ ਉਹ ਵੀ ਸੰਘਰਸ਼ ਕਰ ਰਹੀ ਆ ਤੇ ਦੂਜੀਆਂ ਜੱਥੇਬੰਦੀਆਂ ਨਾਲ ਵੀ ਰਹੀਆਂ ਪਰ ਇਹ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਕਿਸਾਨੀ ਦਾ ਦੇਖੋ ਜਿਹੜੀ ਇਹ ਗੱਲ ਹੈਗੀ ਹੈ ਅਸੀਂ ਦਿੱਲੀ ਇਕੱਠੇ ਗਏ ਇਕੱਠੇ ਮੁੜ ਕੇ ਆਏ ਆ ਪਹਿਲਾ ਸਾਡਾ ਸਵਾਲ ਹੈ ਵੀ ਇੱਕ ਤੋਂ ਤਿੰਨ ਕਿਵੇਂ ਬਣ ਗਏ ਕਿਉਂਕਿ ਇਹ ਕੋਸ਼ ਉੱਥੇ ਸੀਗੀ ਫੁੱਟਪੌਣ ਦੀ ਜਿਹਨੂੰ ਵਾਰ-ਵਾਰ ਕਹਿੰਦੇ ਆ ਵੀ ਉਹ ਭਾਈ ਕਾਲੇ ਸੀ ਆਉਣ ਨੂੰ ਅਸੀਂ ਤਾਂ ਬੈਠਣ ਤਿਆਰ ਸੀ ਇਹਦਾ ਮਤਲਬ ਕੀ ਹੈ ਵੀ ਅਸੀਂ ਤਾਂ ਉੱਥੇ ਫੁੱਟਪੌਣ ਨੂੰ ਤਿਆਰ ਸੀ ਇੱਥੇ ਆ ਕੇ ਬਕਾਇਦਾ ਫੁੱਟ ਪਾ ਲਈ ਐਡ ਵੱਖਰਾ ਬਣਾ ਲਿਆ ਦੂਜੇ ਸਾਥੀਆਂ ਦੇ ਕੋਲੇ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਿਹੜਾ ਉਹ ਮੋਰਚਾ ਬਣਿਆ ਪਰ ਉਹਦੇ ਜੱਥੇ ਬੰਦਿਆ ਕਿੱਥੋਂ ਆਈਆਂ ਜਿਹੜਿਆ ਇਸ ਕੇਮ ਦੇ ਵਿੱਚ ਸ਼ਾਮਲੀ ਸੀ ਉਹੀ ਜਿੱਥੇ ਬੰਦੀ ਆਈਆਂ ਚਾਹੇ ਕੋਈ ਦੋ ਹੋ ਕੇ ਆ ਗਏ ਚਾਹੇ ਕੋਈ ਕੱਲੀ ਵੀ ਆ ਕੇ ਉਹਨਾਂ ਚ ਜੇ ਉਹਦੇ ਚੋ ਆ ਕੇ ਇੱਕ ਫਾਰਮ ਚੋਂ ਤਿੰਨ ਫਾਰਮ ਬਣ ਗਏ ਠੀਕ ਹੈ ਕਿਸੇ ਦਾ ਅਧਿਕਾਰ ਹੈ ਭਾਈ ਖੜਾਡਣੀ ਹੁੰਦੀ ਫਿਰ ਉਦੋਂ ਆਹ ਸਵਾਲ ਹੁੰਦਾ ਵੀ ਯਾਰ ਆਪਾਂ ਤਾਲਮੇਲ ਮਾ ਇਕੱਠਾ ਲੜ ਲਈਏ ਅਸੀਂ ਇਸ ਵਾਸਤੇ ਸਾਰਾ ਜੋਰ ਲਾਇਆ ਸੀ ਮੈਂਬਰੀ ਕਮੇਟੀ ਬਣੀ ਹੈ ਸੰਯੁਕਤ ਮੋਰਚੇ ਵੱਲੋਂ ਚੰਡੀਗੜ੍ਹ ਮੀਟਿੰਗ ਹੋਈ ਹੈ ਉਹ ਜਗਰਾਹਾਂ ਸਾਹਿਬ ਦਾ ਨੌ ਸੀ ਗਿਆ ਪੰਜ ਪੰਜ ਬੰਦੇ ਸਾਥੀ ਹੋਰ ਸੀ ਦੋ ਬਾਹਰਲੇ ਸੀਗੇ ਇਹਨਾਂ ਦੇ ਵਿੱਚ ਹੀ ਸੀ ਆਂਦੇ ਅਸੀਂ ਉਹਨਾਂ ਨਾਲ ਲਗਾਤਾਰ ਸੰਪਰਕ ਕੀਤਾ ਮੈਂ ਉਹਦੇ ਵਿੱਚ ਸ਼ਾਮਲ ਹੁੰਦਾ ਸੀਗਾ ਮੀਟਿੰਗਾਂ ਉਹਨਾਂ ਮੀਟਿੰਗਾਂ ਦੇ ਜਿਹੜਾ ਜਵਾਬ ਦਿੱਤਾ ਸਾਡੇ ਵਾਸਤੇ ਬਹੁਤ ਹੈਰਾਨੀਜਨਕ ਹੈ ਜਿੰਦੂ ਲਗਾਤਾਰ ਕੋਈ ਸੂਬੇ ਦਾ ਪ੍ਰਧਾਨ ਸੂਬੇ ਦੇ ਪ੍ਰਧਾਨ ਨੂੰ ਫੋਨ ਕਰਦਾ ਉਹਦਾ ਫੋਨ ਹੀ ਨਾ ਅਟੈਂਡ ਕਰੇ ਜਿੰਦੂ ਇੱਕ ਵੀ ਫੋਨ ਦੱਲੇ ਵਾਲ ਸਾਹਮਣੇ ਚੱਕਿਆ ਨਹੀਂ ਹੈਗਾ ਤੇ ਜਿਹੜੀ ਚਿੱਠੀ ਦਾ ਸਾਡੀ ਦਾ ਜਵਾਬ ਦਿੱਤਾ ਅਸੀਂ ਤਾਂ ਅਫਸੋਸ ਹੀ ਕਰ ਸਕਦੇ ਹਾਂ ਉਹਦੇ ਸ਼ਬਦ ਇਹ ਆ ਉਹ ਚਿੱਠੀ ਦੇ ਵੀ ਐਸ ਚੱਲਦੇ ਅਨੋਲਣ ਚ ਕੋਈ ਇਸ ਕੈਮ ਦੀ ਚਿੱਠੀ ਪਾਉਣੀ ਇਹ ਨੋਚਤ ਨਹੀਂ ਮੰਨਿਆ ਜਾ ਸਕਦਾ ਇਹ ਤਾਂ ਸਰਕਾਰ ਦੇ ਪੱਖ ਚ ਭੁਗਦੀ ਹੈ ਦਸਹਣ ਦੇ ਪੱਖ ਚ ਭੁਗਦੀ ਹੈ ਇਹਦੇ باوجود ਜੇ ਤੁਸੀਂ ਸੰਯੁਕਤ ਮੋਰਚੇ ਦੇ ਸਨਹਤ ਨੂੰ ਮੰਨ ਕੇ ਗੈਰ ਰਜਨੀਤੀ ਦੇ ਸਨਹਤ ਨੂੰ ਮੰਨ ਕੇ ਵਿਚਾਰਣਾ ਚਾਹੁੰਦੇ ਆ ਜਰੂਰ ਅਸੀਂ ਏਕਤਾ ਵਾਸਤੇ ਹੱਥ ਵਧਾਉਣਾ ਹੈ ਫਿਰ ਏਕਤਾ ਕਰਦੇ ਜਿਉਂ ਇਸਨਹਤ ਨਾਲ ਲੈ ਫਿਰ ਤਾਂ ਸਾਮਲੀ ਹੋਗੇ ਨਾ ਏਕਤਾ ਤਾਂ ਕਿਸੇ ਕੋਈ ਘੱਟੋ ਘੱਟ ਪ੍ਰੋਗਰਾਮ ਦੇ ਹੁੰਦੇ ਵੀ ਕੁਝ ਸੋਚਦਾ ਕੁਝ ਸੋਚਦਾ ਹੁਣ ਉਸ ਤੋਂ ਬਾਅਦ ਜਿਹੜੀ ਦੂਜਾਂ ਦੇ ਸਾਥੀ ਉਹ ਉਹਨਾਂ ਦਾ ਇੱਕੋ ਹੀ ਰੱਟ ਲਾਇਆ ਹੋਇਆ ਵੀ ਤੁਸੀਂ ਇੱਥੇ ਆ ਜਾਓ ਹੁਣ ਜਿਹੜਾ ਸਾਡੇ ਦੇ ਕੋਲ ਬਹੁਤ ਸਾਰੇ ਦੋਸਤਾਂ ਦੇ ਵਿੱਚ ਯਾਰ ਜਾਣਦੇ ਨੇ ਮੋਰਚਾਂ 'ਚ ਨਹੀਂ ਜਾਂਦੇ ਇਹਦਾ ਮਤਲ ਮੋਰਚਾਂ ਜਾਂ ਕਿ ਲੜਾਈ ਲੜੀ ਜਾਂਦੀ ਹੈ ਜੇ ਮੋਰਚਾਂ 'ਚ ਲੜਾਈ ਜਾਂਦੀ ਹੈ ਸਾਡਾ ਫਿਰ ਸਵਾਲ ਹੈ ਵੀ ਉਹਨਾਂ ਨੇ ਇਥੇ ਆ ਕੇ ਰੇਲਾਂ ਜਮ ਕੀਤੀਆਂ ਪੰਜਾਬ 'ਚ ਅਸੀਂ ਵੀ ਪੰਜਾਬ 'ਚ ਇਹਨਾਂ ਨਾਲ ਆਏ ਸਣ ਤੋਂ ਘਰ ਹੀ ਬੈਠੇ ਕਹਿੰਦੇ ਜੇ ਅਸੀਂ ਪੰਜਾਬ 'ਚ ਲੜਦੇ ਹਾਂ ਉਹ ਉਹਨਾਂ ਨੇ ਰੇਲਾਂ ਜਮ ਕਰੀਆਂ ਫਿਰ ਉਹਨਾਂ ਨੇ ਰੇਲਾਂ ਪਾਈ ਉੱਥੇ ਉਹ ਕਾਲ ਪੰਜਾਬ 'ਚ ਘਾਦੇ ਆਏ ਪੰਜਾਬ ਮੰਦਾ ਸੱਦਾ ਦਿੱਤਾ ਮੋਰਚਾ ਉਹ ਕਹਿੰਦੇ ਸਾਡਾ ਸਟੇਟ ਮਤਲਬ ਪੂਰਾ ਭਾਰਤ ਪੱਧਰ ਦਾ ਹੈ ਸਾਡਾ ਇਕੱਲੇ ਪੰਜਾਬ ਦਾ ਹੁੰਦਾ ਹੈ ਫਿਰ ਜੇ ਉਥੇ ਮੋਰਚਾ ਜਿੱਤਿਆ ਜਾਣਾ ਹੈ ਬਾਰਡਰਾਂ ਦੇ ਬੈਠ ਕੇ ਜਿੱਤਿਆ ਜਾਣਾ ਹੈ ਫਿਰ ਉਹ ਪੰਜਾਬ ਦੇ ਵਾਸਤੇ ਘਤੋਂ ਆ ਰਹੇ ਜੇ ਅਸੀਂ ਲਗਾਤਾਰ ਉਹਨਾਂ ਦੇ ਸਪੋਰਟ ਚ ਜਦੋਂ ਪਹਿਲਾ ਮੋਰਚਾ ਚੱਲਿਆ ਸਾਡਾ ਚੰਡੀਗੜ੍ਹ ਰੱਖਿਆ ਹੋਇਆ ਸੀ ਅਸੀਂ ਹੋਰ ਅੱਧ ਕਰਕੇ ਜਦੋਂ ਉਹਨਾਂ ਦੇ ਮਤਲਬ ਉਹ ਬੜੀ ਹੈ ਗੋਲੀਆਂ ਬੜੀਆਂ ਥਰੁਗੈਸ ਬੜਿਆ ਸ਼ੁਭਕਰਨ ਮਰਿਆ ਹੁਣ ਉਸ ਤੋਂ ਬਾਅਦ ਸ਼ੁਭਕਰਨ ਦੀ ਮੌਤ ਹੋ ਗਈ ਉਹਦਾ ਭੋਗ ਹੈ ਪੂਰਾ ਸੰਯੁਕਤ ਮੋਰਚੇ ਦੇ ਆਗੂ ਤੇ ਗਏ ਅਸੀਂ ਆਪਦੀ ਜਥੇਬੰਦੀ ਵੱਲੋਂ ਤੇ ਲੰਗਰ ਵੀ ਲਾਏ ਉਹਨੇ ਗਿਣਤੀ ਸਾਰਿਆਂ ਦੀ ਨਹੀਂ ਸੀ ਜਿੰਨੇ ਗਿਣਤੀ ਸਾਡੀ ਸੀਗੀ ਇੱਕ ਮਿੰਟ ਇੱਕ ਮਿੰਟ ਮਾੜੀ ਜੀ ਸਾਰਿਆਂ ਦੀ ਲਈ ਸੀਗੀ ਜੇ ਅਸੀਂ ਏਕਤਾ ਵਧਾਉਣੀ ਹੈ ਇਕੱਠੇ ਹੋ ਕੇ ਚੱਲਣਾ ਹੈ ਸੰਯੁਕਤ ਮੋਰਦੀ ਦੇ ਕਿਸੇ ਅੱਗ ਨੂੰ 5 ਮਿੰਟ ਟਾਈਮ ਨਹੀਂ ਸੀ ਦਿੱਤਾ ਜਾ ਸਕਦਾ ਜੰਨੇ ਉਹ ਤਾਂ ਖਾ ਆ ਕੀ ਰਹੇ ਜੇ ਹੁਣ ਦੁਬਾਰੇ ਉਹਨਾਂ ਨੇ ਚਿੱਠੀ ਪਾਈ ਉਹਦੇ ਜਵਾਬ ਚ ਅਸੀਂ 1 ਤਰੀਕ ਨੂੰ ਪਟਿਆਲੇ ਮਤਲਬ ਸੀ ਮੈਂਬਰੀ ਕਮੇਟੀ ਨੂੰ ਬੁਲਾਇਆ ਉਹ ਸਾਥੀ ਤਾਂ ਆ ਗਏ ਜਿਹੜਾ ਕਿਸਾਨ ਮਿਹਦੁਰਸਗਰ ਸਮੋਰਚਾ ਬਣਾਇਆ ਇਹ ਸਾਥੀ ਉੱਥੇ ਗਏ ਨਹੀਂ ਉਹਨਾਂ ਨੂੰ ਕਿਹਾ ਵੀ ਦੱਸੋ ਕਿਉਂ ਨਹੀਂ ਆਏ ਫਿਰ ਹੁਣ ਏਕਤਾ ਇੱਕ ਨਾਲ ਤਾਂ ਨਹੀਂ ਹੋਣੀ ਏਕਤਾ ਤਾਂ ਦੋਨਾਂ ਫੋਰਮਾਂ ਨਾਲ ਹੋਣੀ ਹੈ ਉਦੋਂ ਗਹਾਂ ਤੁਸੀਂ ਅਗਲੇ ਦਿਨਾਂ ਕਾਕਾ ਸਾਂ ਕੋਡ ਦਾ ਮਤਲਬ ਲੈਬ ਹੋਇਆ ਬਿਆਨ ਸੁਣ ਲਓ ਉਹ ਕਹਿੰਦਾ ਕੋਈ ਮਤਲਬ ਇਸ ਮੀਟਿੰਗਾਂ ਚ ਕਿਹੜਾ ਕੀ ਮਤਲਬੀ ਇਹਦਾ ਕੀ ਅਰਥ ਹੈ ਜਿਨੇ ਆਉਣ ਇਥੇ ਮੋਰ ਚਤਾ ਜੀ ਹੁੰਦੇ ਹੀ ਹੈ ਜੀ ਹਰੇਕ ਮਤਲਬ ਇਹਨਾਂ ਨਾਲ ਕਾਇਤਾਰ ਕੋਈ ਮਤਲਬ ਇਹ ਹੋਣਗੇ ਮੇਰੇ ਨਾਲ ਇਸ ਕਰਕੇ ਜਥੇਵੰਦੀ ਅੱਡ ਕਿਉਂ ਹੈ ਜੀ ਬਖਰੇਵੇਂ ਦਾ ਅਚਰਾ ਹੀ ਹੈ ਕਾਇਤੇ ਬੰਦੀਆਂ ਦੇ ਬੰਦਿਆਂ ਦੇ ਪਰਿਵਾਰ ਦੇ ਇਹਦਾ ਸਵਭਾਵਕੀ ਹੈ ਪ੍ਰਧਾਨ ਜੀ 40 ਦਿਨ ਹੋ ਗਏ ਜਗਜੀਤ ਸਿੰਘ ਦੰਦੇਵਾਲ ਨੂੰ ਮੰਨ ਕਰਦੇ ਬਿਟਿਆ ਕੇਂਦਰ ਸਰਕਾਰ ਤੇ ਵਾਰ ਦੀ ਗੱਲ ਵੀ ਮੈਂ ਦੇਖਦਾ ਹਾਂ ਅੱਜ ਕਹਿੰਦੇ ਕੇਂਦਰ ਦੀ ਹੈ ਨਾ ਪ੍ਰਧਾਨੀ ਹੈ ਕੇਂਦਰ ਕੋਈ ਪਰਵਾਹ ਨਹੀਂ ਕਰ ਰਿਹਾ ਇਸ ਕਰਕੇ ਕੇਂਦਰ ਕੋਲ ਨਾ ਗੱਲ ਕਰਦੇ ਜੇ ਉਹਨਾਂ ਦੀ ਗੱਲ ਹੋ ਗਈ ਹੈ ਕੇਂਦਰ ਸਰਕਾਰ ਦੀ ਰਾਜ ਸਰਕਾਰ ਤੋਂ ਨਿਕਲੀ ਉਹ ਦੁਕਾਨ ਸੀ ਇਹ ਕਹਿਣੀ ਚਾਹੁੰਦੇ ਆ ਦੇਖੋ ਸੁਪਰੀਮ ਕੋਰਟ ਹੈ ਸੁਪਰੀਮ ਕੋਰਟ ਨੰਗਾ ਜਿੱਟਾ ਹੋ ਕੇ ਸੈਂਟਰ ਦੇ ਪੱਖ ਦੇ ਸਾਹਮਣੇ ਚੱਲ ਰਿਹਾ ਜਿੰਨੇ ਉਹ ਸਾਰੇ ਅੰਦੋਲਨ ਨੂੰ ਵੀ ਪੰਜਾਬ ਸਰਕਾਰ ਦੇ ਖਿਲਾਫਕ ਤਾਂ ਉਹਨਾਂ ਚੱਕ ਕੇ ਲਿਆਓ ਜੇ ਉਹਨਾਂ ਚੱਕ ਕੇ ਲਿਆਉਣਗੇ ਜਿੰਨਾ ਉਹ ਅਗਲੇ ਦੋ ਜੇ ਜ਼ੋਰ ਨਾਲ ਬੈਠੇ ਆ ਇੱਕ ਨੂੰ ਬਚਾਉਂਦੇ ਤੁਸੀਂ ਉਥੇ ਦਰਜਨਾ ਹੋਰ ਮਾਰ ਕੇ ਜੇ ਉਹ ਇਡੀ ਸਾਡੀ ਉੱਚ ਕੋਟੀ ਦੀ ਉਹ ਕੋਰਟ ਹੈ ਸੁਪਰੀਮ ਕੋਰਟ ਉਹ ਸੈਂਟਰ ਨੂੰ ਕਿਉਂ ਨਹੀਂ ਹਦਾਤ ਕਰਦੀ ਜੇ ਉਹ ਜਿਹੜੀ ਕੋਈ ਵਿਧਾਨ ਸਭਾ ਦੀ ਆ ਹੋ ਪਾਰਲੀਮੈਂਟ ਦੀ ਬਣੀ ਹੈ ਸੰਸਦ ਕਮੇਟੀਆਂ ਬਣੀ ਹੈ ਉਹ ਜੋ ਭਾਰਤੀ ਜਨਤਾ ਪਾਰਟੀ ਦੇ ਐਮਪੀ ਵਿੱਚ ਹੈ ਜੇ ਉਹਨਾਂ ਨੇ ਕਿਹਾ ਤਾਂ ਵੀ ਐਮਐਸਪੀ ਵਾਲੀ ਗੱਲ ਠੀਕ ਹੈ ਇਹਦੀ ਕਾਨੂੰਨੀ ਗਾਰੰਟੀ ਦੇਣੀ ਚਾਹੀਦੀ ਹੈ ਇਥੋਂ ਦਾ ਮਤਲਬ ਰਾਸ਼ਟਰਪਤੀ ਬੋਲੀ ਜਾਂਦਾ ਜੇ ਇੰਨੇ ਕੋਈ ਬੋਲੀ ਜਾਂਦੇ ਆ ਫਿਰ ਕੋਰਟ ਨੂੰ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਉਹਦੀ ਜਾਨ ਬਚਾਓ ਇਹਨਾਂ ਦੀਆਂ ਮੰਗਾਂ ਤੁਰਤ ਮੰਨ ਕੇ ਲਾਗੂ ਕਰੋ ਇਹ ਕਹਿਣਾ ਚਾਹੀਦਾ ਹੈ ਭਾਜਪਾ ਦੇ ਕਈ ਆਗੂ ਕਹਿ ਰਹੇ ਹੈਗੇ ਆ ਹਰਿਆਣੇ ਚ ਅਸੀਂ 24 ਫਸਲਾਂ ਤੇ ਜਿਹੜੀ ਹੈ ਗਰੰਟੀ ਇਹ ਮੋਦੀ ਵਾਲਾ ਲਾਣੀ ਹੈ ਕਿਉਂਕਿ ਮੋਦੀ ਵੀ ਕਹਿੰਦਾ ਐਮਐਸਪੀ ਹੈਗੀ ਹੈ ਐਮਐਸਪੀ ਰਹੂਗੀ ਸਵਾਲ ਹੈ ਵੀ ਉਸ ਐਮਐਸਪੀ ਦੇ ਕੋਈ ਖਰੀਦ ਹੈ ਇਸ ਅੰਦੋਲਨ ਨੂੰ ਲੋਕਾਂ ਨੂੰ ਦਿਖਾਉਣ ਖਾਤਰ ਕਿ ਹਰਿਆਣੇ ਦੇ ਲੋਕ ਇਹਦੀ ਸਪੋਰਟ ਨਾ ਕਰਨ ਹਾਲਾਂਕਿ ਇਹਦਾਂ ਅੰਦੋਲਨ ਚੱਲ ਰਿਹਾ ਵੀ ਕਾਨੂੰਨੀ ਗਰੰਟੀ ਦਿਓ ਉਹਨਾਂ ਨੇ ਜਾ ਕੇ ਖਲੜਾ ਸਾਡੇ ਮੱਥੇ ਮਾਰਿਆ ਸਾਰੀਆਂ ਸਟੇਟਾਂ ਦੇ ਵੀ ਅਸੀਂ ਤਾਂ ਜੋ ਤੁਸੀਂ ਦਿੱਲੀ ਮਨਾ ਕੇ ਆਏ ਹੋ ਹਮਲੇ ਨੂੰ ਰੋਕਿਆ ਉਹਨਾਂ ਨੇ ਹਮਲਾ ਤਾਂ ਫੇਰ ਬਿਟਾ ਤਾ ਜੇ ਸਰਕਾਰ ਦਾ ਰਵਈਆ ਕੀ ਆ ਗਿਆ ਵੀ ਸਾਨੂੰ ਕੋਈ ਪਰਵਾਹ ਨਹੀਂ ਕੋਈ ਲੜਦਾ ਕੋਲ ਕੀ ਕਰਦਾ ਅਸੀਂ ਤਾਂ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ ਜਿੰਨਾਂ ਕੋਠੇ ਘੂਮੇ ਤੇ ਲਾਏ ਆ ਪਰਿਵਾਰਾਂ ਨੂੰ ਦੇਖ ਜਣੀ ਇੱਕ ਪਰਿਵਾਰ ਦੀ ਦੇਖੋ ਹਾਲ ਕਿੰਨੀ ਐ ਇੰਨੀ ਨਾਜ਼ੁਕ ਹੈ ਦਰਸਜੋਗ ਹੈ ਗੱਲ ਨਹੀਂ ਪੂਰੀ ਹੋ ਸਕਦੀ ਤੋਂ ਬੱਚੇ ਸੀ ਉਹਦੇ ਜਿਹੜੀ ਮਾਈ ਦੀ ਦਿੱਖ ਦੋਨੇ ਬੱਚੇ ਕੋਈ ਕਸ਼ੀ ਕਰਦੇ ਘਰ ਵਾਲਾ ਪਹਿਲਾਂ ਮੌਤ ਹੋ ਗਈ ਉਹਦਾ ਜੇਠ ਦੇ ਹੋਰ ਪਹਿਲਾਂ ਹੋ ਗਿਆ ਪੰਜ ਮੌਤਾਂ ਉਹਦੇ ਸਾਹਮਣੇ ਹੋਗਾ ਛੇਵੀ ਹੁਣ ਉਹ ਵਿਚਾਰੀ ਆਪ ਹੈ ਜਿਹੜਾ ਹਾਦਸੇ ਦਾ ਐਨੇ ਦਰਦਨਾਕ ਘਟਨਾ ਹੋਣ ਦੇ ਬਾਅਦ ਵੀ ਪੰਜਾਬ ਸਰਕਾਰ ਜੀ ਦਾਸ ਤੋਂ ਮਾਸ ਨਹੀਂ ਹੋ ਰਹੀ ਜਿਹੜੇ ਪੰਜਾਬ ਸਰਕਾਰ ਕੇਂਦਰ ਤੇ ਸਿੱਧ ਦਿੰਦੀ ਹੈ ਕੇਂਦਰ ਸਰਕਾਰ ਪੰਜਾਬ ਤੋਂ ਖੜਨਦੀ ਹੈ ਅਸਲ ਵਿੱਚ ਇਹਨਾਂ ਇਹਨਾਂ ਦਾ ਦੋਨਾਂ ਦਾ ਨਿਸ਼ਾਨਾ ਇੱਕੋ ਹੀ ਆ ਵੀ ਲੋਕਾਂ ਵਾਲੀ ਕੋਈ ਪਰਵਾਹ ਨਹੀਂ ਲੋਕਾਂ ਪ੍ਰਤੀ ਕੋਈ ਸਹਿਯੋਗ ਨਹੀਂ ਇਸ ਕਰਕੇ ਅਸੀਂ ਇਧਰੋਂ ਆਫਟ ਹਾਂ ਕਿਉਂਕਿ ਇਹ ਦੋਨੇ ਸਰਕਾਰਾਂ ਜ਼ਿੰਮੇਵਾਰ ਕੱਲ ਦਾ ਸਾਡਾ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ ਆ। ਬਠਿੰਡੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਅੱਡੇ ਤੁਹਾਨੂੰ ਕਰਾਂਗੇ। ਉਧਰ ਬਰਨਾਲੇ ਦੇ ਵਿੱਚ ਬਰਨਾਲਾ ਜਿਹੜਾ ਕੰਮ ਸ਼ੁਰੂ ਹੋਗਾ। ਤੇ ਕੋਸ਼ਿਸ਼ ਕਰ ਅਸੀਂ ਆਏ ਹਾਂ। ਕਲਾਮਾਗੇ ਉਸ ਤੋਂ ਬਾਅਦ ਜੇ ਸਰਕਾਰ ਕਸਟਮਰਸ ਨਹੀਂ ਹੁੰਦੀ। ਤਾਂ ਫਿਰ ਸਾਡਾ ਮਜਬੂਰੀ ਵਜ੍ਹਾ ਸਿਨੇਦੀ ਕਾ ਅਫਸਰਟੀ ਉਪਰ ਕਰਨੀ ਪਾਉਗੀ ਜਿਸ ਦੀ ਉਪਰਲਾ ਨਹੀਂ ਕੋਈ ਨਿਕਲ। ਇਹ ਤਾਂ ਰੈਗੂਲਰ ਚੱਲੂਗੀ। ਹਾਂ ਰੈਗੂਲਰ ਚੱਲ। ਠੀਕ ਹੈ।